ਦੇਸ਼ Botswana ਦੀ ਮੀਂਹ ਨਾਲ ਭਿੱਜੀ ਇੱਕ ਹੋਰ ਸਵੇਰ। ਸਾਹਮਣੇ ਕਿੱਕਰਾਂ ਤੇ ਕਿੱਕਰਾਂ ਤੇ ਬੋਲਦੇ ਪੰਛੀਆਂ ਦੀ ਆਵਾਜ਼ ਸਵੇਰੇ ਸਵੇਰੇ ਇੱਥੇ ਕੰਨੀਂ ਪੈਂਦੀ ਹੈ ਤੇ ਜਿਹੜੀ ਬੰਦੇ ਨੂੰ ਹੁੱਜ ਮਾਰਦੀ ਹੈ ਵੀ ਭਾਈ ਉੱਠ। ਰਾਤ ਮੀਂਹ, ਮੋਹਲੇ ਧਾਰ ਮੀਂਹ ਵਰਿਆ, ਸਾਰੀ ਰਾਤ ਮੀਂਹ ਪੈਂਦਾ ਰਿਹਾ। ਸਵੇਰੇ ਹੁਣ ਰੁਕਿਆ 6 ਕੁ ਵਜੇ। ਅੱਜ ਸਵੇਰੇ ਸਵੇਰੇ ਉਹ ਸਟੋਵ ਜਿਹਾ ਖਰਾਬ ਹੋਇਆ, ਉਹਨੇ ਅੱਗ ਨਹੀਂ ਬਾਲੀ, ਤਾਂ ਕਰਕੇ ਥੋੜ੍ਹੀ ਖੱਜਲ ਖੁਆਰੀ ਹੋਈ ਆ। ਕਦੇ ਕਦੇ ਉਹ ਖਰਾਬ ਹੋ ਜਾਂਦਾ ਤੇ ਕਦੇ ਕਦੇ ਚੱਲ ਪੈਂਦਾ, ਉਹਦੀ ਵੀ ਆਪਦੀ ਮਰਜ਼ੀ ਆ। ਦੁੱਧ ਤੇ ਇਹੋ ਜਿਹਾ ਕੁਛ ਮੇਰੇ ਕੋਲ ਹੈਗਾ, ਬ੍ਰੇਕਫਾਸਟ ਕਰਦੇ ਜ਼ਰੂਰ ਹੋ ਜਾਂਗੇ ਆਪਾਂ। ਮੀਂਹ ਦੁਬਾਰੇ ਸ਼ੁਰੂ ਹੋਇਆ ਫੇਰ। ਆਹ ਬਹੁਤ ਵਧੀਆ ਚੀਜ਼ ਆ, ਫਰੂਟ ਐਂਡ ਨਟ ਮੁਸਲੀ।
ਸੰਘਣੇ ਜੰਗਲ 'ਚ ਇਹ ਸ਼ਾਨਦਾਰ ਜਿਹਾ ਸ਼ੈੱਡ ਬਣਿਆ ਜਿਹੜਾ, ਇਹ ਆਪਣਾ ਰਾਤ ਦਾ ਟਿਕਾਣਾ ਸੀ। ਮੀਂਹ ਪੈਂਦਾ ਰਿਹਾ, ਪਰ ਮੀਂਹ ਤੋਂ ਬਚਣ ਲਈ ਆਪਣੇ ਕੋਲੇ ਸਾਧਨ ਸੀਗੇ ਸਾਰੇ ਹੀ। ਹੁਣ ਇੱਥੋਂ ਸਮਾਨ ਬੰਨ੍ਹ ਕੇ ਅੱਗੇ ਨੂੰ ਚੱਲਦੇ ਆਂ। ਤੇ ਇੱਧਰਲੇ ਪਾਸੇ ਇਹਨਾਂ ਦਾ ਘਰ ਆ, ਜਿਹੜੇ ਕੈਂਪ ਸਾਈਟ ਦੇ ਮਾਲਕ ਨੇ। ਹੈਲੋ। 50 ਤੇ ਕੁਛ ਭਾਣ ਉੱਤੇ 60 ਪੁਲਾ। ਮੀਂਹ ਤੋਂ ਬਾਅਦ ਮੌਸਮ ਹੋਰ ਸੋਹਣਾ ਨਿਖਰਿਆ, ਦਰਖਤ ਹੋਰ ਨਿਖਰੇ ਹੋਏ ਨੇ। ਪ੍ਰਦੂਸ਼ਣ ਤਾਂ ਵੈਸੇ ਹੀ ਹੈ ਨਹੀਂ ਇੱਥੇ। ਤੇ ਚੜ੍ਹਦੇ ਲਹਿੰਦੇ, ਬਹਿੰਦੇ, ਖਾਂਦੇ ਪੀਂਦੇ ਹਰ ਵੇਲੇ ਪੰਛੀਆਂ ਦੀਆਂ ਆਵਾਜ਼ਾਂ ਇੱਥੇ ਕੰਨੀਂ ਪੈਂਦੀਆਂ ਰਹਿੰਦੀਆਂ। ਅਫਰੀਕਾ ਬਹੁਤ ਸ਼ਾਨਦਾਰ ਆ ਯਾਰ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ 3 ਅਪ੍ਰੈਲ ਤੇ ਸਾਲ 2025। ਇਸ ਵੇਲੇ ਆਪਾਂ ਅਫਰੀਕਾ ਮਹਾਦੀਪ ਦੇ ਦੇਸ਼ Botswana 'ਚ ਖੜ੍ਹੇ ਆਂ। Botswana ਦਾ ਵੈਸਟ ਵਾਲਾ ਪਾਸਾ, ਮੌਣ ਤੋਂ ghanzi ਨੂੰ ਜਾਂਦਾ ਰਾਹ। ਇੱਧਰਲੇ ਪਾਸੇ ਮੈਂ ਮੇਨ ਰੋਡ ਤੋਂ ਉਤਰ ਕੇ 2 ਕਿਲੋਮੀਟਰ ਆਇਆ ਸੀ ਕੈਂਪਿੰਗ ਲਈ, ਤੇ ਹੁਣ ਇੱਥੇ ਸਵੇਰਾ ਹੋਇਆ। ਅਗਲੇ ਸਫ਼ਰ ਤੇ ਆਪਾਂ ਨਿਕਲਦੇ ਆਂ, ghanzi ਵੱਲ ਨੂੰ ਵਧਾਂਗੇ ਤੇ ghanzi ਇੱਥੋਂ ਲਗਭਗ ਕੋਈ 70 ਕੁ ਕਿਲੋਮੀਟਰ ਦੂਰ ਆ, ਜਿੱਥੇ ਇਸ ਵੇਲੇ ਆਪਾਂ ਖੜ੍ਹੇ ਆਂ। ਤੁਸੀਂ ਜੁੜੇ ਰਹੋ ਸਫ਼ਰ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ। ਲਾਈਕ ਕਰਿਓ ਤੇ ਵੀਡੀਓ ਹੇਠਾਂ ਕਮੈਂਟ ਜ਼ਰੂਰ ਕਰਿਓ। ਰਾਤ ਵੀ ਕਣੀਆਂ ਪੈਂਦੀਆਂ ਰਹੀਆਂ, ਹੁਣ ਵੀ ਕੋਈ ਵਿਰਲੀ ਟਾਵੀਂ ਕਣੀ ਡਿੱਗੀ ਜਾਂਦੀ ਆ। ਇੱਧਰ ਵੀ ਜੰਗਲ, ਇੱਧਰ ਵੀ ਜੰਗਲ, ਵਿਚਾਲਾ ਰਾਹ। ਤੇ 2 ਕਿਲੋਮੀਟਰ ਇੱਥੋਂ ਸਾਈਕਲ ਨੂੰ ਆਪਾਂ ਧੱਕ ਕੇ ਲਿਜਾਣਾ, ਕਿਉਂਕਿ ਇਹ ਦੂਜਾ ਰੇਤਾ ਇਹ, ਕਿਉਂਕਿ ਇਹ ਮਾਰੂਥਲ ਦਾ ਇਲਾਕਾ, ਇਹ 'ਚ ਸਾਈਕਲ ਖਿੱਚ ਕੇ ਲਿਜਾਇਆ ਜਾ ਸਕਦਾ, ਉੱਤੇ ਬਹਿ ਕੇ ਨਹੀਂ। ਫਿਰ ਉਦੋਂ ਬਾਅਦ ਮੇਨ ਰੋਡ ਤੇ ਆਪਾਂ ਚੜ੍ਹ ਜਾਂਗੇ। ਮੀਂਹ ਕਣੀ 'ਚ ਨਾ ਸਾਈਕਲ ਦੀ ਚੇਨ ਤੇ ਰੇਤਾ ਪੈ ਜਾਂਦਾ, ਕਰਚ ਕਰਚ ਕਰਦੀ ਫਿਰ ਇਹ। ਸਾਈਕਲ ਧੋ ਕੇ ਸੂਤ ਆਉਂਦਾ ਕੰਮ ਦੁਬਾਰੇ। ਸੇਤਵਾ, ਸੇਤਵਾ ਵੱਲੋਂ ਆਪਾਂ ਕੱਲ੍ਹ ਆਏ ਸੀ। ਪਿਛਲੇ 2 ਦਿਨਾਂ 'ਚ ਲਗਭਗ 250 ਕਿਲੋਮੀਟਰ ਦਾ ਸਫ਼ਰ ਕੀਤਾ ਤੇ ਹੁਣ ਮੁੜਨਾ ਆਪਾਂ ghanzi, GHAZI। ਆਲਾ ਦੁਆਲਾ ਬਹੁਤ ਸੋਹਣਾ ਲੱਗ ਰਿਹਾ ਹੈ, ਸ਼ਾਨਦਾਰ ਸਵੇਰ।
Ghanzi, A3 road, Ghanzi ਸਿਰਫ 60 ਕਿਲੋਮੀਟਰ ਦੂਰ ਹੈ ਇੱਥੋਂ ਤੇ ਆਪਾਂ 3 ਘੰਟਿਆਂ 'ਚ ghanzi ਪਹੁੰਚਦੇ ਹੋ ਜਾਂਗੇ। ਉਦੋਂ ਪਹਿਲਾਂ ਇੱਕ ਪਿੰਡ ਆਊਗਾ ਰਾਹ ਦੇ ਵਿੱਚ, ਡੈਕਾਰ, ਕਿਹੋ ਜਿਹਾ ਨਾਮ ਆ ਕੋਈ। ਮੀਂਹ ਵੀ ਪੈ ਕੇ ਹਟਿਆ ਤੇ ਸੜਕ ਦੇ ਕੰਢਿਆਂ ਤੋਂ ਵੀ ਪਾਣੀ ਖੜਾ, ਕਿਉਂਕਿ ਇਹ ਇਲਾਕਾ ਸੇਮ ਵਾਲਾ ਚੱਲੀ ਜਾਂਦਾ। ਕਣੀਆਂ ਦੁਬਾਰੇ ਸ਼ੁਰੂ ਹੋ ਗਈਆਂ। ਆਏ ਸੀਗਾ ਮੈਨੂੰ ਵੀ ਕਣੀਆਂ ਪੈਣਗੀਆਂ ਹੀ ਪੈਣਗੀਆਂ। I am very happy to see you, brother. Very happy. What's your name?
Javier. I'm Javier from Spain.
From Spain.
Javier del Valle.
So please tell something about your journey.
Well, I don't know what to say. I've been on the road almost 2 years.
2 years.
Yeah, in the 6th of April. So in 3 days I will make 2 years now. And yeah, it has been great.
From Spain to Cape Town.
Amazing Africa. Spain to Cape Town. Now I'm going north to Ethiopia, probably.
To Ethiopia.
Ethiopia.
So Addis Ababa your destination?
Yeah, after I want to go, if I find a way to cross to Oman, to continue Middle East and go to the Silk Road.
Oman. Okay, you go to, actually then you go to Cairo, Egypt.
Yeah, the problem is Sudan. It's closed.
Sudan. Sudan, there is some disturbance there.
Sudan is because of the war. So I will try to either fly to Oman or I will try to go in a boat from Somaliland.
Okay. Okay.
I will try to do that, or Djibouti. I think it's possible. Let's see.
Good, brother.
<laughs>
I am very happy to see you. I see second cyclist in my whole journey.
Second, oh, that's nothing.
Second.
Yeah, I don't know why in the last month I've not seen any other cyclists, but in the West Coast I encountered several other cyclists.
Okay.
Yeah, there are a few. Yeah.
So this is your bike. Which one? This is Trek?
It's Kona Sutra. Kona Sutra.
Okay.
Kona.
ਕਿਆ ਬਾਤ ਹੈ, ਸਮਾਨ ਟੰਗਿਆ ਹੋਇਆ, ਪਾਣੀ ਦੀਆਂ ਬੋਤਲਾਂ ਮੇਰੇ ਵਾਂਗੂ ਸਾਰਾ ਕੁਝ।
Yeah.
Good, brother, have a safe journey.
I want to. Yeah.
You are in that group, Cairo to Cape Town, on WhatsApp?
Yeah, Cairo to Cape Town. Yeah, I'm there.
I am also in that group.
Okay.
Yeah.
Okay. I wanted to ask you. So you came from Maun.
Maun. Yeah.
How did you go? How did you visit? Did you visit the Okavango?
Yes, I visit Okavango. Have a safe journey, brother. Okay.
See you.
I will give you shout on your WhatsApp. Bye bye.
Bye bye.
ਮੇਰੇ ਹੁਣ ਤੱਕ ਦੇ ਸਾਈਕਲ ਸਫ਼ਰ 'ਚ ਦੂਜਾ ਮੁੰਡਾ ਮਿਲਿਆ ਮੈਨੂੰ ਸਾਈਕਲ ਵਾਲਾ। ਇੱਕ ਥੋੜੇ ਦਿਨ ਪਹਿਲਾਂ Botswana 'ਚ ਮਿਲਿਆ ਸੀ। ਕੈਰੋ ਟੂ ਕੇਪ ਟਾਊਨ ਜਾਂ ਵੈਸਟ ਕੋਸਟ ਦੇ ਨਾਲ ਵੈਸਟ ਅਫਰੀਕਾ ਵਿੱਚ ਘੁੰਮਦੇ ਘੁੰਮਾਉਂਦੇ ਲੋਕ ਇੱਧਰ ਨੂੰ ਜਾਂਦੇ ਆ। ਇਹਨੇ ਦੱਸਿਆ ਕਿ 2 ਸਾਲ ਹੋ ਗਏ ਸਾਈਕਲ ਤੇ ਨਿਕਲੇ ਹੋਏ ਨੇ ਘਰ ਤੋਂ, ਸਪੇਨ ਤੋਂ ਮਰੱਕੋ, ਮਰੱਕੋ ਤੋਂ ਫਿਰ ਅੱਗੇ ਦੀ ਹੁੰਦਾ ਹੋਇਆ ਵੈਸਟ ਕੋਸਟ ਦੇ ਨਾਲ ਨਾਲ ਕੇਪ ਟਾਊਨ, ਹੁਣ ਕੇਪ ਟਾਊਨ ਤੋਂ ਇਥੋਪੀਆ ਜਾ ਰਿਹਾ। ਜਿਹੜਾ ਸਫ਼ਰ ਮੈਂ ਕਰਕੇ ਆਇਆ, ਉਹ ਸਫ਼ਰ ਵੀਰ ਹੁਣਾਂ ਨੇ ਕਰਨਾ ਅਗਲੇ ਦਿਨਾਂ 'ਚ। ਅੱਧਾ ਪੌਣਾ ਘੰਟਾ ਖੜੇ ਰਹੇ, ਕੁਝ ਗੱਲਾਂ ਇਹਨਾਂ ਨੇ ਦੱਸੀਆਂ, ਕੁਝ ਮੈਂ ਆਪਦੇ ਸਫ਼ਰ ਬਾਰੇ, ਇਹਨਾਂ ਨੇ ਆਪਦੇ ਸਫ਼ਰ ਬਾਰੇ। ਇਹੋ ਜਿਹੇ ਬੰਦੇ ਮਿਲ ਜਾਂਦੇ ਆ, ਕਿੱਡੇ ਘੈਂਟ। 2 ਸਾਲ ਸੜਕਾਂ ਤੇ ਹੋ ਗਏ ਇਹਨੂੰ ਮੁੰਡੇ ਨੂੰ, ਹਜੇ ਸਾਲ ਤੋਂ ਵੱਧ ਸਮਾਂ ਹੋਰ ਲੱਗ ਜਾਣਾ। 30 ਕਿਲੋਮੀਟਰ ਦੀ ਸਾਈਕਲਿੰਗ ਕਰਕੇ ਅਗਲਾ ਪਿੰਡ ਆਉਂਦਾ ਡੈਕਰ ਆ। ਇਧਰ ਨੂੰ ਮੁੜ ਕੇ ਆ ਇਹ, ਤੇ ਉਹ ਬੋਰਡ ਤਾਂ ghanzi ਵਾਲੇ ਲੱਗੇ ਲੱਗੇ ਆ। ਇਧਰ ਨੂੰ ਜਾਂਦੇ ਆ ਮਾੜਾ ਜਿਹਾ ਪਿੰਡ ਨੂੰ, ਸ਼ਾਇਦ ਜੇ ਇੱਥੇ ਕਿਤੇ ਕੋਈ ਹੋਇਆ ਥਾਂ ਤਾਂ ਕਾਫੀ ਪੀ ਸਕਦੇ ਆ ਆਪਾਂ ਪਿੰਡ ਵੱਲ ਜਾ ਕੇ। 30 ਕਿਲੋਮੀਟਰ ਪੂਰਾ। ਇਧਰਲੇ ਪਾਸੇ ਮੇਰਾ ਸਾਈਕਲ ਖੜਾ। ਇੱਥੇ ਰੈਸਟੋਰੈਂਟ ਕੋਈ ਵੀ ਨਹੀਂ ਹੈਗਾ, ਪਰ ਇੱਥੇ ਇੱਕ ਦੁਕਾਨ ਮਿਲ ਗਈ, ਉੱਥੇ ਮੈਂ ਦੁੱਧ ਖਰੀਦ ਲਿਆ। Hello, how are you, brother? Very good, very good. ਤੇ ਜਿਹੜਾ ਮੇਰਾ ਚੁੱਲ੍ਹਾ ਸੀ, ਇਹ ਚੁੱਲ੍ਹੇ ਦਾ ਮੇਰਾ ਲਾਈਟਰ ਖਰਾਬ ਹੋਇਆ ਸੀ, ਇੱਥੋਂ ਡੱਬੀ ਖਰੀਦ ਕੇ ਅੱਗ ਲਾਈ ਇਹਨੂੰ, ਹੁਣ ਚੱਲਿਆ। ਹੁਣ ਆਪਦੀ ਕਾਫੀ ਬਣਾ ਕੇ ਇੱਥੇ ਪੀਵਾਂਗੇ। ਆਹ ਸਾਰੇ ਮਿੱਤਰ ਬੇਲੀ ਮੈਨੂੰ ਦੇਖਣ ਲਈ ਆਏ ਆ, ਦੇਖ ਰਹੇ ਨੇ। Hello. Ah, very fine, bro. How are you? Cool, cool, cool.
How's the weather?
Weather is good. I enjoy a lot in Botswana. Yes. I am from India, Punjab. Yeah, I am Punjabi. You know Punjabi? Where you see Punjabi people?
Punjabi, I see Punjabi always in film.
Okay, in film, in film.
Film always.
Yes, Punjabi doing lot of work in films.
Yeah.
Yes, I am just make a coffee. Check. <laughs> This is my stove.
You are done.
Yeah, done.
Can we cook it?
Finish. ਸੜਕ ਤੋਂ ਹਟਵੇਂ Botswana ਦੇ ਆਪਾਂ ਇੱਕ ਨਿੱਕੇ ਜਿਹੇ ਪਿੰਡ 'ਚ ਫਿਰਦੇ ਹਾਂ, ਜਿੱਥੇ ਮੈਂ ਬਹਿ ਕੇ ਕੌਫੀ ਬਣਾਈ, ਪੀਤੀ ਤੇ ਲੋਕਾਂ ਨਾਲ ਗੱਲਾਂ ਬਾਤਾਂ ਕੀਤੀਆਂ। ਇਹ ਪਿੰਡਾਂ ਦੀ ਜ਼ਿੰਦਗੀ ਆ। ਇੱਥੇ ਸੁਪਰ ਮਾਰਕੀਟ ਨਹੀਂ, ਇੱਥੇ ਲਿਫਾਫੇ 'ਚ ਥੋੜਾ ਜਿਹਾ ਦੁੱਧ, ਕੋਈ ਕੌਫੀ, ਥੋੜਾ ਜਿਹਾ ਮੱਕੀ ਦਾ ਆਟਾ, ਇਹੋ ਜਿਹਾ ਕੁਝ ਖਰੀਦ ਕੇ ਲੋਕ ਘਰਾਂ ਨੂੰ ਜਾਂਦੇ ਆ।
ਧੀਆਂ ਨੂੰ ਪਾਉਂਦਾ ਮੁੰਡਾ ਮੌਜ ਜੱਟੀਏ। ਮੌਣ ਤੋਂ ਜਦੋਂ ਦਾ ਇੱਧਰ ਨੂੰ ਤੁਰਨਾ ਸ਼ੁਰੂ ਕੀਤਾ, ਮੌਣ ਤੋਂ ਆਪਾਂ ਕਹਿ ਲਈਏ ਵੀ ਸਾਊਥ ਵੱਲ ਨੂੰ ਸਫ਼ਰ, ਉਦੋਂ ਉਦੋਂ ਮੌਸਮ ਸੋਹਣਾ ਹੁੰਦਾ ਜਾਂਦਾ। ਤੇ ਸੋਹਣੇ ਮੌਸਮ ਦੇ ਵਿੱਚ ਇਹੋ ਜਿਹੇ ਜਾਨਵਰ ਸੜਕਾਂ ਦੇ ਕੰਢਿਆਂ ਦੇ ਘਾਹ 'ਚ ਖੜੇ ਦਿਖਦੇ ਆ, ਸੋਹਣੇ ਲੱਗਦੇ ਨੇ ਵੀ। ghanzi ਸਿਰਫ 20 ਕਿਲੋਮੀਟਰ ਰਹਿ ਗਿਆ। ਇੱਕ ਲੰਮੀ ਰਾਈਡ ਹੋਈ ਆਪਣੀ ਪਿਛਲੇ ਦਿਨਾਂ 'ਚ। 48 ਕਿਲੋਮੀਟਰ ਆਇਆ ਮੈਂ, 20 ਕਿਲੋਮੀਟਰ ਹੋਰ, 68 ਕਿਲੋਮੀਟਰ ਜਾ ਕੇ ਅੱਜ ਦਾ ਪਿੰਡ ਆਪਣਾ ਨਿਬੜਨਾ। ਇਹ ਰਾਹ ਬਿਲਕੁਲ ਖਾਲੀ ਨੇ। ਆਹ ਟਰੱਕ ਵਾਲਾ ਬਾਈ ਮੈਨੂੰ ਓਵਰਟੇਕ ਕਰਕੇ ਗਿਆ ਤੇ ਆ ਚਿੱਟੀ ਪੱਟੀ ਤੋਂ ਪਰੇ ਸੀ ਟਾਇਰ ਟਰੱਕ ਦੇ ਸਾਰੇ। ਟਰੱਕਾਂ ਵਾਲਾ ਕੋਲ ਜਦੋਂ ਫਾਸਲਾ ਹੋਵੇ, ਅੱਗੋਂ ਵੇਹਲ ਹੋਵੇ, ਤਾਂ ਸਾਈਕਲ ਵਾਲੇ ਨੂੰ ਪੂਰਾ ਥਾਂ ਦੇ ਕੇ ਜਾਂਦੇ ਆ। ਇਦੋਂ ਪਹਿਲਾਂ ਵੀ ਜਿੰਨੇ ਟਰੱਕ ਟੱਪ ਰਹੇ ਆ ਨਾ, ਆ ਚਿੱਟੀ ਪੱਟੀ ਤੋਂ ਪਰੇ ਪਰੇ, ਟ੍ਰੈਫਿਕ ਨਾ ਹੋਵੇ ਤਾਂ ਕਰਕੇ। ਜੇ ਟ੍ਰੈਫਿਕ ਅੱਗੋਂ ਪੈਂਦਾ ਹੋਵੇ, ਫਿਰ ਅਗਲਾ ਹਾਰਨ ਮਾਰਦਾ ਵੀ ਭਾਈ ਆਪਦਾ ਸਾਈਡ ਤੇ ਹੋ ਜਾ। ਓਕੇ ਜੀ, ਬਾਏ ਬਾਏ, मिलते हैं कभी। ਰਜਤ ਫਰੋਮ ਵਾਰਾਣਸੀ, ਉੱਤਰ ਪ੍ਰਦੇਸ਼। ਇਹ ਬਾਈ ਹੁਣੀ ਇੱਧਰ ਨੂੰ ਜਾ ਰਹੇ ਸੀ, ਮੁੜ ਕੇ ਆਏ ਆ। ਇਹ ਕਹਿੰਦੇ ਵੀ ਪੱਗ ਬੰਨੀ ਹੋਈ ਬੰਦਾ ਸਰਦਾਰ ਇਹਨਾਂ ਰਾਹਾਂ ਤੇ ਕਿਵੇਂ, ਤੇ ਤਾਂ ਕਰਕੇ ਗੱਲਾਂ ਬਾਤਾਂ ਕੀਤੀਆਂ ਇਹਨਾਂ ਨੇ। ਜਿਹੜੇ ਜਿਹੜੇ ਦੇਸ਼ਾਂ 'ਚ ਆਪਾਂ ਸਫ਼ਰ ਕਰਕੇ ਨਿਕਲੇ ਆ, ਉੱਥੇ ਇੰਡੀਅਨ ਆਪਾਂ ਨੂੰ ਬਹੁਤ ਜ਼ਿਆਦਾ ਮਿਲੇ ਆ, ਪਰ ਜਿਹੜਾ ਵੈਸਟ ਅਫਰੀਕਾ ਵਾਲਾ ਪਾਸਾ, ਉਧਰ ਵੀ ਰਹਿੰਦੇ ਨੇ। ਘਾਨਾ 'ਚ ਤਾਂ ਪੰਜਾਬੀ ਵੀ ਬੈਠੇ ਆ, ਨਾਈਜੀਰੀਆ 'ਚ, ਲਾਈਬੀਰੀਆ 'ਚ ਵੀ ਪੰਜਾਬੀ ਬੈਠੇ ਨੇ। ਤੇ ਜਿਹੜੇ ਇੰਡੀਅਨ, ਜਿਹੜੇ ਸਾਊਥ ਇੰਡੀਆ ਵਾਲੇ ਲੋਕ ਨੇ, ਉਹ ਜਦੋਂ ਆਪਾਂ ਅਰਬ ਦੇਸ਼ਾਂ 'ਚ ਜਾਂਦੇ ਆ ਨਾ, ਅਰਬ ਦੇਸ਼ਾਂ 'ਚ ਉਹ ਬਹੁਤ ਮਿਲਦੇ ਆ, ਖਾਸ ਕਰਕੇ IT sector 'ਚ। ਤੇ ਜਿਹੜੇ ਗੁਜਰਾਤ ਵਾਲੇ ਬੇਲੀ ਆ, ਉਹਨਾਂ ਦੇ ਬਹੁਤੇ ਇਹਨਾਂ ਦੇਸ਼ਾਂ ਵਿੱਚ ਬਿਜ਼ਨਸ ਛਿੜੇ ਹੋਏ ਆ, ਕਾਰੋਬਾਰ ਆ। ਉਹ ਕਾਰੋਬਾਰ ਬਹੁਤ ਵੱਡੇ ਵੀ ਆ ਤੇ ਕੋਈ ਇਹੋ ਜਿਹੇ ਵੀ ਆ ਵੀ ਉਹ ਨਿੱਕੀਆਂ ਨਿੱਕੀਆਂ ਹੱਟੀਆਂ ਪਾ ਕੇ ਬੈਠੇ ਆ, ਪਰ ਉਹ ਰੁਜ਼ਗਾਰ ਕੰਮ ਇਹਨਾਂ ਦੇਸ਼ਾਂ 'ਚ ਕਰ ਰਹੇ ਆ। ਇਹ ਬਾਈ ਹੁਣ ਇੱਧਰੋਂ ਮੌਣ ਵੱਲੋਂ, ਮੌਣ ਦੇ ਰਹਿਣ ਵਾਲੇ ਸੀਗੇ ਤੇ ਮੌਣ 'ਚ ਵੀ ਆਪਾਂ ਨੂੰ ਕਈ ਬੰਦੇ ਮਿਲੇ ਆ। Hello. First local cyclist in Botswana. Welcome to Ghanzi. Welcome to Ghanzi, home of quality, ਪਤਾ ਨਹੀਂ ਕੀ ਕਹਾਂ, ਅੱਖਰ ਢਿਆ ਹੋਇਆ ਸ਼ਾਇਦ, ਕੁਆਲਿਟੀ ਕੈਟਲ, ਕੁਝ ਇਹੋ ਜਿਹਾ ਕੁਛ ਆ। ghanzi ਦੀ ਯੂ 'ਚ ਪਹੁੰਚ ਗਏ ਆਪਾਂ। ਆਪਾਂ ਇਹਨੂੰ ghanzi ਕਹੀ ਜਾਂਦੇ ਹਾਂ, ਜਿਹੜੇ ਬਾਈ ਹੁਣੀ ਮਿਲੇ ਸੀ ਉਹ ਇਹਨੂੰ ਹਾਂਜ਼ੀ ਕਹਿੰਦੇ ਸੀ, ਜੀ ਸਾਇਲੈਂਟ ਸੀ। ਮੌਣ ਤੋਂ ਲਗਭਗ 300 ਕਿਲੋਮੀਟਰ ਦੀ ਸਾਈਕਲਿੰਗ ਕਰਕੇ ਆਪਾਂ ਇੱਥੇ ਪਹੁੰਚ ਗਏ। ਇਧਰਲੇ ਪਾਸੇ ਕੰਗਾਂ ਦਾ ਪਿੰਡ ਵੀ ਹੈ, ਮਾਮੂ ਨੂੰ ਤੇ ਕੰਗ। ਇਧਰ ghanzi, ਸਾਰਾ ghanzi ਇਧਰਲੇ ਪਾਸੇ, ਜਿੱਧਰ ਆਪਣਾ ਕੈਮਰਾ। ਇੱਥੇ ਇਧਰ ਨੂੰ ਮੁੜ ਕੇ ਮੈਂ ਦੇਖਦਾ ਟਾਊਨ ਵੱਲ ਨੂੰ। ਪਹਿਲਾਂ ਕੁਝ ਖਾਣ ਪੀਣ ਦਾ ਲੱਭਦੇ ਆਂ, ਉਦੋਂ ਬਾਅਦ ਲੱਭਣ ਦਾ ਟਿਕਾਣਾ ਲੱਭਾਂਗੇ, ਕਿਉਂਕਿ ਟਾਈਮ ਹਜੇ ਬਹੁਤ ਪਿਆ। ਹਜੇ ਤਾਂ 4:58, 3.5 ਘੰਟੇ ਘਟਾ ਕੇ ਪਤਾ ਲੱਗੂਗਾ ਕਿੰਨੇ ਆ। 1 ਜਾਂ 1:15 ਇਹੋ ਜਿਹਾ ਕੁਛ ਇੱਥੇ ਟਾਈਮ ਹੋਇਆ ਹਜੇ।
ਨਹੀਂ, 1:30 ਵੱਜ ਗਏ। ਆ ਕਹਿੰਦੇ ਕਾਫੀ ਸ਼ਾਪ ਤੇ ਫਿਰ ਟੇਕ ਲੈਫਟ। ਤੁਹਾਡੀ ਮੰਨ ਲੈਂਦੇ ਆ ਬਾਈ, ਇੱਥੋਂ ਹੀ ਲੈਫਟ ਲੈ ਲੈਂਦੇ ਆਪਾਂ। ghanzi ਉਸ ਰਾਹ ਤੇ ਪੈਂਦਾ ਜਿਹੜੇ ਰਾਹ ਤੋਂ ਹਜ਼ਾਰਾਂ ਘੁੰਮਣ ਵਾਲੇ ਬੰਦੇ ਨਿਕਲਦੇ ਆ। ਆ ਜਿੰਨੀਆਂ ਗੱਡੀਆਂ ਖੜੀਆਂ ਨੇ ਨਾ, ਇਹ ਘੁੰਮਣ ਫਿਰਨ ਵਾਲਿਆਂ ਦੀਆਂ। ਹੁਣ ਇੱਥੋਂ ਆਪਾਂ ਖਾਣ ਪੀਣ ਨੂੰ ਮਿਲ ਜਾਣਾ ਕੁਝ ਨਾ ਕੁਝ। ਤੰਬੂਆਂ 'ਚ ਸੌਂਦੇ ਬਹਿੰਦੇ ਰਾਹਾਂ ਤੇ ਸਫ਼ਰ ਕਰਦੇ ਕਰਦੇ ਆਪਾਂ ਲਜ਼ੀਜ਼ ਖਾਣਿਆਂ ਕੋਲੇ ਪਹੁੰਚ ਗਏ। ਤੇ ਖਾਣਾ ਕੀ ਆ? Pizza, vegetable. ਤੇ ਇੱਕ ਵਧੀਆ ਬਹੁਤ ਸੋਹਣਾ ਕੈਫੇ ਬਣਿਆ ਹੋਇਆ ਜਿੱਥੇ ਸਾਰੇ ਜਣੇ ਬੈਠੇ ਆਪਦਾ ਖਾਈ ਪੀ ਜਾਂਦੇ ਆ, ਚਿੱਲ ਚੱਲ ਰਿਹਾ। ਮੈਂ ਜੋੜੇ ਜਾੜੇ ਲਾਹ ਕੇ ਆਪਦੇ ਪੈਰ ਵੌਲੇ ਜੇ ਕਰਕੇ ਫੇਰ ਬੈਠੇ ਆ ਇੱਥੇ। Thank you. Okay, give me coffee also. Coffee please, thank you. ਆ ਕੁੱਤੇ ਏਡੇ ਏਡੇ ਰੱਖੇ ਹੁੰਦੇ ਇਹਨਾਂ ਨੇ। ਕਾਫੀ ਪੀ ਕੇ ਢਿੱਡ ਭਰ ਕੇ ਤੇ ਹੁਣ ਆਪਾਂ ਕੋਈ ਟਿਕਾਣਾ ਲੱਭਦੇ ਆਂ। ਇਹ ਸਾਰੇ ਸ਼ਹਿਰ ਸ਼ਹਿਰਾਂ ਵਰਗੀ ਵਾਈਬ ਨਹੀਂ ਇਹਨਾਂ ਦੀ, ਇਹ ਬਹੁਤ ਹੀ ਸੋਹਣੇ ਨੇ। ਜਿਵੇਂ ਆਪਾਂ ਇੱਧਰ ਚੱਲ ਜਾਈਏ, ਇੱਧਰ ਵੀ ਗਾਂਹ ਜਾ ਕੇ ਆਪਾਂ ਨੂੰ ਹੋਮ ਸਟੇ ਮਿਲ ਜਾਣਾ। ਸੱਜੇ ਖੱਬੇ ਕਿਸੇ ਪਾਸੇ ਮੁੜਾਂਗੇ, ਸਾਰਾ ghanzi ਰਹਿਣ ਵਾਲੀਆਂ ਥਾਵਾਂ ਨਾਲ ਭਰਿਆ ਹੋਇਆ, ਕਿਉਂਕਿ ਲੋਕ ਇੱਥੇ ਆਉਂਦੇ ਆ, ਲੰਘਦੇ ਆ, ਰਹਿੰਦੇ ਆ, ਬਹਿੰਦੇ ਆ, ਖਲੋਂਦੇ ਆ। ਖੁੱਲਾ ਡੁੱਲਾ ਮਾਹੌਲ ਚਾਲਾ ਸਾਰੇ ਐਵੇਂ ਦਾ, ਪ੍ਰਦੂਸ਼ਣ ਜ਼ੀਰੋ। ਤੇ ਚੰਡੀਗੜ੍ਹ ਵਾਂਗੂ ਬਰਫੀ ਦੇ ਟੁੱਕਾਂ ਵਾਂਗੂ ਕੱਟਿਆ ਹੋਇਆ ਸ਼ਹਿਰ ਆ ਇਹ ghanzi. ਇਹੋ ਜਿਹੇ ਚੌਂਕ ਬਣਦੇ ਨੇ ਇਹਦੇ 'ਚ। ਇਧਰਲੇ ਪਾਸੇ ghanzi ਦੀਆਂ ਰੌਣਕਾਂ ਨੇ ਤੇ ਇੱਥੇ ਕਿਤੇ ਆਪਾਂ ਰਹਿਣ ਦਾ ਟਿਕਾਣਾ ਲੱਭਾਂਗੇ ਇਧਰਲੇ ਪਾਸਿਓਂ। Botswana ਦਾ ਸਭ ਤੋਂ ਪਹਿਲਾਂ ਸ਼ਹਿਰ ਦੇਖਿਆ ਕਸਾਨੇ, ਉਦੋਂ ਬਾਅਦ ਨਾਟਾ, ਫਿਰ ਮੌਣ, ਤੇ ਹੁਣ ਚੌਥਾ ਥੋੜ੍ਹੀ ਜਿਹੀ ਰੌਣਕ ਵਾਲਾ ਵੱਧ ਇਹ ਸ਼ਹਿਰ ਆ ਜਿੱਥੇ ਇਸ ਵੇਲੇ ਆਪਾਂ ਫਿਰਦੇ ਆਂ। ਇੱਥੋਂ ਖੱਬੇ ਹੱਥ ਮੁੜ ਕੇ ਬਣੇ ਹੋਏ ਨੇ ਬਹੁਤ ਸਾਰੇ ਲੌਜ, ਬਹੁਤ ਸੋਹਣੇ ਸਾਫ਼ ਸੁਥਰੇ ਨੇ। ਅਗਲਾ ਦੇਸ਼ ਹੈ ਨਮੀਬੀਆ, ਸੁਣਨ ਦੇ ਵਿੱਚ ਆਇਆ, ਉਹ ਇਹ ਤੋਂ ਵੀ ਸੋਹਣਾ ਉਹ। ਬਾਕੀ ਜਾ ਕੇ ਰੰਗ ਦੇਖਾਂਗੇ ਆਪਾਂ। ਸ਼ੋਰੂਮ ਆ, ਬ੍ਰਾਂਡ ਬਰੂੰਡ ਮਾੜੇ ਮੋਟੇ ਇੱਥੇ ਹੀ ਬਣਾਈ ਬੈਠੇ ਆ ਇਹ। ਇੱਕ ਗੈਸਟ ਹਾਊਸ ਤੇ ਮੈਂ ਜਾ ਕੇ ਆਇਆ, ਉਹ ਕਹਿੰਦੇ ਸਾਡੇ ਵਾਲਾ ਭਾਈ ਫੁੱਲ ਹੋ ਚੁੱਕਿਆ। ਫਿਰ ਕਹਿੰਦੇ ਕਿ ਇੱਧਰ ਬਣਿਆ ਹੋਇਆ ਇੱਕ ਕਾਲੀ ਗੈਸਟ ਹਾਊਸ, ਇਹਨਾਂ ਨੂੰ ਜਾ ਕੇ ਪੁੱਛੋ, ਸ਼ਾਇਦ ਇਹਨਾਂ ਕੋਲ ਇੱਕ ਕਮਰਾ ਹੋਵੇ। ਕਾਲੀ guest house, accommodation, wifi, breakfast. ਤਖਤੇ ਭੇੜੀ ਬੈਠੇ। ਹੈਲੋ, ghanzi ਦਾ ਕੰਮ ਭਖਿਆ ਪਿਆ ਪੂਰਾ ਈ। ਦੋ ਤਿੰਨ ਥਾਈਂ ਜਾ ਆਇਆ, ਸਾਰੇ ਹੀ ਬੁੱਕ ਨੇ। ਕਾਲੀ ਵਾਲਿਆਂ ਨੇ ਵੀ ਜਵਾਬ ਦੇ ਦਿੱਤਾ, ਕਹਿੰਦੇ "We are fully booked." ਇਹਨਾਂ ਦੇ ਨਾ ਬੋਰਡਾਂ ਦੇ ਉੱਤੇ ਨੰਬਰ ਲਿਖੇ ਆ, ਦੋ ਤਿੰਨ ਤੋਂ ਤਾਂ ਐਂ ਜਵਾਬ ਲੈ ਲਏ ਮੈਂ। ਇੱਧਰ ਇੱਕ ਕਾਲੀ ਨੇ ਜਵਾਬ ਦਿੱਤਾ, ਹੁਣ ਰੋਜ਼ੀ ਵੱਲ ਨੂੰ ਚੱਲ ਕੇ ਦੇਖਦੇ ਆਂ। ਰੋਜ਼ੀ ਰੈਸਟ ਇਨ। ਰੋਜ਼ੀ ਰੈਸਟ ਇਨ, ਇਹਨਾਂ ਕੋਲੇ ਕਮਰਾ ਮਿਲਿਆ। ਇਹਨਾਂ ਦੇ ਨਾਂ ਪਤਾ ਦਰਜ ਕੀਤਾ, ਹੁਣ ਸਮਾਨ ਚੱਕ ਕੇ ਅੰਦਰ ਰੱਖਦੇ ਆਂ। ਮੇਰੇ ਸਾਈਕਲ ਦੇ ਕੁੱਲ ਪੰਜ ਝੋਲੇ ਨੇ, ਚਾਰ ਥੱਲੇ ਪਏ ਆ, ਇੱਕ ਇਹ ਆ। ਹਾਂ, ਬੜਾ ਹੀ ਉਲਝਾਈ ਬੈਠੇ ਆ। ਚੱਲ ਛੱਡ। ਆਹ ਕਮਰਾ ਦਿੱਤਾ ਇਹਨਾਂ ਨੇ ਤੇ ਇਹ ਕਮਰੇ ਤੇ ਲਿਆ ਇਹਨਾਂ ਨੇ 510, 510 ਪੁਲਾ। ਹੈਰਾਨੀ ਦੀ ਗੱਲ ਆ ਵੀ ghanzi ਐਡਾ ਬਿਜ਼ੀ ਸ਼ਹਿਰ ਆ, ਕਿਤੇ ਨਹੀਂ ਮਿਲਿਆ ਰਹਿਣ ਨੂੰ ਟਿਕਾਣਾ, ਇੱਥੇ ਆ ਕੇ ਮਿਲਿਆ ਫਿਰ। ਕਈ ਥਾਵਾਂ ਤੋਂ ਮੈਂ ਗੇੜੇ ਗੂੜੇ ਖਾ ਆਇਆ ਸੀ। ਜਿਹੜੀ ਜਗ੍ਹਾ ਤੇ ਮੈਂ ਰੁਕਿਆ ਹੋਇਆ, ਬਹੁਤ ਸੋਹਣੀਆਂ ਥਾਵਾਂ ਬਣਾ ਕੇ ਰੱਖਦੇ ਨੇ ਇਹੋ ਜਿਹੀਆਂ, ਜਿਹੜੀਆਂ ਆਉਣ ਵਾਲੇ ਬੰਦੇ ਨੂੰ ਆਪਦੇ ਵੱਲ ਖਿੱਚਦੀਆਂ ਨੇ। ਸਭ ਤੋਂ ਪਹਿਲਾਂ ਇਹ ਪੇਂਟਿੰਗਸ ਲਾਉਂਦੇ ਆ ਇਹੋ ਜਿਹੀਆਂ, ਫਿਰ ਐਵੇਂ ਦਾ ਕੁਛ। ਤੇ ਜਿਹੜੀ ਆਹ ਬੀਬੀ ਸਾਹਮਣੇ ਫੋਟੋ ਲੱਗੀ ਆ, ਉਹ ਇਹ ਜਗ੍ਹਾ ਦੀ ਮਾਲਕਣ ਆ, ਓਨਰ ਆ ਉਹ। ਬਿਊਟੀਫੁਲ। ਨਹਾ ਨੂਹ ਕੇ ਮਾੜਾ ਮੋਟਾ ਮੂੰਹ ਮੱਥਾ ਸਵਾਰਿਆ। ਹੁਣ ਆਪਾਂ ਇੱਥੋਂ ਬਾਜ਼ਾਰ ਵੱਲ ਨੂੰ ਚੱਲਦੇ ਆਂ। ਬਾਜ਼ਾਰ 'ਚ ਜਾ ਕੇ ਇੱਕ ਥਾਂ ਤੇ ਕਾਰ ਵਾਸ਼ ਆ ਤੇ ਉੱਥੇ ਜਾ ਕੇ ਸਾਈਕਲ ਦਾ ਮੂੰਹ ਮੱਥਾ ਸਵਾਰਦੇ ਆਂ, ਕਿਉਂਕਿ ਰੇਤਾ ਮੀਂਹ ਜਿੱਦੇ ਹੁੰਦਾ ਨਾ ਤੇ ਚੈਨ ਚੂਨ 'ਚ ਰੇਤਾ ਪੈ ਕੇ ਫਿਰ ਔਖਾ ਜਿਹਾ ਕਰਦਾ ਸਾਈਕਲ ਨੂੰ ਇਹ। ਉਹਦਾ ਪਤਾ ਕਰਨਾ ਇੱਕ। ਮੈਂ ਇੱਥੋਂ ਕੱਲ੍ਹ ਨੂੰ ਗੈਬਰੌਨ ਜਾਣਾ, ਸਾਈਕਲ ਸਾਰਾ ਸਮਾਨ ਇੱਥੇ ਰੱਖ ਕੇ ਜਾਣਾ। ਬੀਬੀ ਨਾਲ ਗੱਲਬਾਤ ਕੀਤੀ ਆ, ਇੱਥੋਂ ਗੈਬਰੌਨ ਜਾਣ ਲਈ ਕੀ ਸਾਧਨ ਆ, ਬੱਸ ਜਾਣੀ ਆ, ਬੱਸ ਕਿੰਨੇ ਵਜੇ ਜਾਊਗੀ, ਉਹੋ ਜਿਹੀਆਂ ਗੱਲਾਂ ਪਤਾ ਕਰਕੇ ਆਉਣਾ ਮੈਂ ਬਾਜ਼ਾਰ ਵੱਲ ਨੂੰ ਜਾ ਕੇ। ਇਹ ਬੀਬੀ ਮੈਨੂੰ ਕਹਿੰਦੀ ਸਾਡੇ ਇੱਥੇ ਉਹ ਬਣੀ ਹੋਈ ਆ ਮਸਜਿਦ ਤੇ ਤੁਸੀਂ ਜਾ ਸਕਦੇ ਹੋ। ਫਿਰ ਮੈਂ ਉਹਨੂੰ ਦੱਸਿਆ, "I am not a Muslim, I am a Sikh." ਪਰ Botswana ਦੇ ਵਿੱਚ ਮੈਨੂੰ ਬਹੁਤ ਸਾਰੇ ਇਹੋ ਜਿਹੇ ਮਿਲੇ ਆ ਜਿਨ੍ਹਾਂ ਨੇ ਮੈਨੂੰ ਵੇਖ ਕੇ ਕਿਹਾ ਵੀ "You are a Sikh," ਕਿਉਂਕਿ ਇੱਥੋਂ ਦੇ ਸਕੂਲੀ ਸਿਲੇਬਸ ਦੇ ਵਿੱਚ ਇਹ ਚੀਜ਼ ਪੜ੍ਹਾਈ ਜਾਂਦੀ ਆ, ਅੱਡੋ ਅੱਡੀ ਧਰਮਾਂ ਬਾਰੇ ਗਿਆਨ ਦਿੰਦੇ ਨੇ।
ਨੀ ਭਾਬੀ, ਖਾਲੀ ਸਾਈਕਲ ਨੂੰ ਚਲਾਉਣ ਦਾ ਆਪਦਾ ਆਨੰਦ ਆ, ਪਰ ਖਾਲੀ ਐ ਡੋਲੇ ਜਿਹੇ ਵਾਲੇ ਖਾਂਦਾ। ਜਦੋਂ ਭਰਿਆ ਹੁੰਦਾ ਨਾ, ਸਮਾਨ ਲੱਦਿਆ ਹੁੰਦਾ ਕੋਈ ਲਗਭਗ 25-30 ਕਿਲੋ ਭਾਰ, ਤਾਂ ਐਨ ਜੰਮ ਕੇ ਤੁਰਦਾ ਫਿਰ ਬਿਲਕੁਲ। ਰਾਹ 'ਚ ਮੈਂ ਜਿਨ੍ਹਾਂ ਨੂੰ ਪੁੱਛਿਆ ਵੀ ਮੈਂ ਕਾਰ ਵਾਸ਼ ਤੇ ਜਾਣਾ, ਉਹ ਪਹਿਲਾਂ ਹੱਸੇ ਦੇਖ ਕੇ ਵੀ ਕਿਉਂ ਜਾਣਾ। ਮੈਂ ਕਿਹਾ ਮੈਂ ਸਾਈਕਲ ਧਵਾਉਣਾ। ਫਿਰ ਇਹਨਾਂ ਕੋਲੇ ਆਇਆ, ਪਹਿਲਾਂ ਇਹ ਹੱਸੇ ਬੇਲੀ। ਹੁਣ ਇੱਥੇ ਇਹਦੀ ਨਹਾਈ ਧੋਈ ਕਰਾਈ ਜਾਊਗੀ। Thank you, brother. ਇੱਕ ਦਿਨ ਮੈਂ ਇਹਨੂੰ ਤੰਜ਼ਾਨੀਆ 'ਚ ਧੋਤਾ ਸੀ, ਉਹ ਤੋਂ ਬਾਅਦ ਮੀਂਹ ਮੂੰਹ ਏਡੇ ਜ਼ਿਆਦਾ, ਮਲਾਵੀ 'ਚ ਵੀ ਸ਼ਾਇਦ ਇੱਕ ਵਾਰੀ ਧੋਤਾ ਸੀ ਇਹਨੂੰ। ਇਸ ਬੋਰਡ ਦੇ ਉੱਤੇ ਸਾਰੇ ਸਾਧਨਾਂ ਦੇ ਪੈਸੇ ਲਿਖੇ ਹੋਏ ਨੇ ਵੀ ਕਿੰਨੇ ਕਿੰਨੇ ਪੈਸੇ ਲੈਣੇ ਆ ਕਿਹੜੇ ਕਿਹੜੇ ਸਾਧਨ ਦੇ, ਕਾਰ, ਕੈਬ, ਟ੍ਰੇਲਰ, ਸਾਰਾ ਕੁਝ। Brother, treat like a car, okay? Yes. ਤਸਵੀਰਾਂ ਨੂੰ ਪਾੜ ਦੇਣਾ ਤਸਵੀਰਾਂ ਨੂੰ।
I make a bicycle wash. I say car wash.
Buses only. Cycle ਧਵਾਉਣ ਤੋਂ ਬਾਅਦ ਮੈਂ ਆ ਗਿਆ ਬੱਸ ਅੱਡੇ ਵੱਲ। ਇੱਥੇ ਬੱਸ ਸਟੈਂਡ ਨਹੀਂ ਕਹਿੰਦੇ, ਇੱਥੇ ਕਹਿੰਦੇ ਆ ਬੱਸ ਟੈਂਕ। ਤੇ ਆਹ ਖੜੀਆਂ ਬੱਸਾਂ। ਯੈਸ, ਇਹਨਾਂ ਨੂੰ ਪੁੱਛੂੰਗਾ ਮੈਂ ਬੱਸ ਦਾ ਟਾਈਮ ਟੂਮ ਕੀ ਆ। See you in morning. At 8 a.m. I am here.
Yeah.
8:30 you start.
Yeah, you're leaving.
At 4 p.m. at Gaborone.
You arrive in Gabs.
235 pula.
Fair price, yeah.
Everything is perfect?
Yeah. Lekker goed.
Thank you, brother. Thank you.
Ba go tlerong.
Okay, guys. That bus is like this?
Yeah, something like this one.
It's a sleeper or semi-sleeper?
You can sleep inside.
Nah, this one you can't sleep.
This one.
The other one, Sabi, we are talking about, is the one you can sleep.
Okay, thank you. Okay. See you tomorrow in morning. Okay, thank you. Thank you. Yes, this one. Thank you, brother. ਖਾਣ ਪੀਣ ਦਾ ਸਮਾਨ, ਫਲ ਸਾਰੇ ਮਿਲ ਜਾਂਦੇ ਨੇ ਇਹਨਾਂ ਚੌਪੀਸ ਤੋਂ।
ਸਾਈਕਲ ਧਵਾਉਣਾ, ਬੱਸ ਦਾ ਪਤਾ ਕਰਨਾ ਤੇ ਸੌਦਾ ਪੱਤਾ ਖਰੀਦਣਾ, ਚੌਪੀਸ ਜਾਂ ਸ਼ਾਪਰਾਈਟ, ਇਹ ਮੁੱਖ ਨੇ ਜਿੱਥੋਂ ਆਪਾਂ ਇਹੋ ਜਿਹਾ ਕੁਝ ਖਰੀਦ ਸਕਦੇ ਹਾਂ। ਹੁਣ ਇੱਥੋਂ ਵਾਪਸ ਚੱਲਦੇ ਹਾਂ ਆਪਦੇ ਕਮਰੇ ਵੱਲ ਨੂੰ। ਸੋਹਣਾ ਬਣ ਗਿਆ। You are second person on bicycle.
I'm a cyclist from Botswana in ghanzi.
In ghanzi.
Yeah.
Yeah.
So you're taking a video?
Yeah, from where you buy this bicycle? From Gaborone?
I buy from Gaborone in Game.
Gaborone.
Yeah, Gaborone in Game.
Nice bike, brother.
Yeah, thank you, thank you very much.
Keep cycling.
Yeah, peace.
Yeah.
Yeah.
Okay. Nice to meet you.
See you when you see me again.
Thank you.
Nice to meet you, guy.
Problem. Thank you, yaar. Thank you.
Yeah. Sure. Thank you. Nice to see you.
Nice to see you, bro. Nice to see you. ਇਹਨਾਂ ਤੋਂ ਦੋ ਟੀ-ਸ਼ਰਟਾਂ ਲਈਆਂ ਨੇ, ਰੰਗ ਜੇ ਉੱਡ ਗਏ ਸੀ ਉਹਨਾਂ ਦੀਆਂ, ਬਹੁਤ ਹੀ ਖਰਾਬ ਹੋਈਆਂ ਸੀ। ਇਹਨਾਂ ਸ਼ਹਿਰਾਂ ਦੀ ਵਾਈਬ ਬਹੁਤ ਸੋਹਣੀ ਆ। ਇੱਥੇ ਜੀ ਲੱਗਦਾ ਘੁੰਮਦਿਆਂ ਫਿਰਦਿਆਂ, ਭੀੜ ਭੜੱਕਾ ਨਹੀਂ, ਖੁੱਲ੍ਹਾ ਡੁੱਲਾ ਜਿਹਾ ਕੰਮ ਆ। ਤੇ ਬਾਕੀ ਇਹੋ ਜਿਹੀਆਂ ਚੀਜ਼ਾਂ ਵਸਤਾਂ ਇੱਥੇ ਸੌਖੀਆਂ ਮਿਲ ਜਾਂਦੀਆਂ ਨੇ, ਜਿਹੜੀਆਂ ਮਲਾਵੀ ਵਰਗੇ ਦੇਸ਼ਾਂ ਤੱਕ ਔਖੀਆਂ ਸੀ। ਉਸ ਤੋਂ ਬਾਅਦ ਸਾਰੇ ਕਾਸੇ ਦਾ ਫਰਕ ਪੈਂਦਾ ਜਾਂਦਾ। ਇੱਥੋਂ ਖਰੀਦਿਆ ਮੈਂ ਸਮਾਨ। ਮੁੰਡੇ ਕੁੜੀਆਂ ਹੱਸ ਮੁੱਖ ਨੇ, ਉੱਡ ਕੇ ਮਿਲਦੇ ਆ। ਜਦੋਂ ਆਪਾਂ 1-2 ਵਜੇ ਕਿਸੇ ਸ਼ਹਿਰ 'ਚ ਪਹੁੰਚ ਜਾਂਦੇ ਤਾਂ ਉਸ ਤੋਂ ਬਾਅਦ ਉਹਨੂੰ ਘੁੰਮਣ ਫਿਰਨ ਲਈ ਬਹੁਤ ਟਾਈਮ ਹੁੰਦਾ ਆਪਣੇ ਕੋਲੇ, ਤੇ ਉਹ ਟਾਈਮ ਦੀ ਆਪਾਂ ਸਹੀ ਵਰਤੋਂ ਕੀਤੀ ਆ। ਨਿੱਕੇ ਨਿੱਕੇ ਜਿੰਨੇ ਵੀ ਕੰਮ ਸੀ ਸਾਰੇ ਨਿਬੇੜ ਕੇ ਆਪਾਂ ਵਾਪਸ ਰੋਜ਼ੀ ਹੋਣਾਂ ਕੋਲੇ ਪਹੁੰਚ ਗਏ ਤੇ Rosie is waiting for us reception. ਤੇ ਅੱਜ ਸਾਰਾ ਦਿਨ ਕੁੱਲ ਨਿੱਕੇ ਵੱਡੇ ਕੁੱਤੇ ਬਿੱਲੇ ਕੁੱਟਦਿਆਂ ਆਪਾਂ 77 ਕਿਲੋਮੀਟਰ ਦਾ ਪੈਂਡਾ ਤੈਅ ਕੀਤਾ। ਤੇ ਜਿੰਨਾ ਕੁਝ ਕੀਤਾ ਹੁੰਦਾ ਉਹਨੂੰ ਐਂ ਕਰਕੇ ਤੇ ਐਂ ਕਰ ਦਈਦਾ। ਨਹੀਂ ਹੋਇਆ ਹੀ ਨਹੀਂ, ਐਂ ਕਰਕੇ ਇਹ ਤਾਂ ਬੰਦ ਹੀ ਹੋ ਗਿਆ ਯਾਰ। ਤਸਵੀਰ। ਇਸ ਵੇਲੇ ਆਪਾਂ ghanzi ਦੇ ਵਿੱਚ ਬੈਠੇ ਹਾਂ ਤੇ ਕੱਲ੍ਹ ਨੂੰ ਗੈਬਰੋਨ ਵੱਲ ਜਾਵਾਂਗੇ। ਗੈਬਰੋਨ ਦੇਸ਼ ਦੀ ਰਾਜਧਾਨੀ ਆ ਤੇ ਉੱਥੇ ਗੁਰਦੁਆਰਾ ਸਾਹਿਬ ਆ, ਨੈੱਟ ਤੇ ਦੇਖੀ ਜਾਂਦਾ ਸੀ, ਵੱਡਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਬਹੁਤ ਸੰਗਤ ਹੈਗੀ ਆ। ਉਹਨਾਂ 'ਚ ਕੁਝ ਮਿੱਤਰ ਬੇਲੀਆਂ ਨਾਲ ਗੱਲਾਂ ਬਾਤਾਂ ਹੋਈਆਂ ਨੇ। ਗੈਬਰੋਨ ਜਾਵਾਂਗੇ, ਉਹਨਾਂ ਨੂੰ ਮਿਲਾਂਗੇ, ਦਰਸ਼ਨ ਮੇਲੇ ਹੋਣਗੇ। ਵੈਸੇ ਵੀ ਆਪਾਂ ਇਸ ਸਫ਼ਰ ਦੇ ਵਿੱਚ ਜਿੱਥੇ ਜਿੱਥੇ ਗੁਰਦੁਆਰਾ ਸਾਹਿਬ ਹੈਗੇ ਨੇ ਸਾਰੇ ਪਾਸੇ ਦਰਸ਼ਨ ਕੀਤੇ ਆ। ਤੇ ਫਿਰ ਇਹ ਸੀਗਾ ਮਨ 'ਚ ਵੀ Botswana ਦਾ ਗੁਰੂ ਘਰ ਵੀ ਜ਼ਰੂਰ ਦੇਖਿਆ ਜਾਵੇ। Botswana ਦੇਸ਼ ਦਾ ਨਾਮ ਹੀ ਆਪਣੇ ਲੋਕਾਂ ਲਈ ਨਵਾਂ, ਗੈਬਰੋਨ ਉਦੋਂ ਵੀ ਨਵਾਂ। ਇੱਥੇ ਵੱਸਦੇ ਬੰਦੇ ਕਦੋਂ ਕੁ ਦੇ ਨੇ, ਕਿਵੇਂ ਨੇ, ਉਹ ਗੱਲਾਂ ਬਾਤਾਂ ਵੀ ਆਪਾਂ ਨੂੰ ਆਉਂਦੇ ਦਿਨਾਂ ਦੇ ਵਿੱਚ ਪਤਾ ਲੱਗਣਗੀਆਂ। ਤੁਸੀਂ ਜੁੜੇ ਰਹੋ ਸਫ਼ਰ ਨਾਲ ਤੇ ਇਹ ਸਫ਼ਰ ਦੀ ਇੱਕ ਖਾਸ ਗੱਲ ਮੈਨੂੰ ਥੋੜ੍ਹੀ ਜਿਹੀ ਆਪਦੇ ਆਪ 'ਚ ਇਹ ਲੱਗਦੀ ਹੈ ਕਿ ਮੈਂ ਐਤਕੀ ਥੋੜ੍ਹਾ ਜਿਹਾ ਹਿੰਮਤੀ ਵੱਧ ਹੋਇਆ। ਹਿੰਮਤੀ ਕਹਿਣ ਦਾ ਮਤਲਬ ਸਵੇਰੇ ਉੱਠ ਕੇ ਟਾਈਮ ਨਾਲ ਨਿਕਲ ਜਾਣਾ, ਸ਼ਾਮ ਨੂੰ ਰੁਕਣਾ ਕਿ 125, 150 ਕਿਲੋਮੀਟਰ ਜਿੰਨਾ ਪੰਧ ਵੀ ਨਿਕਲੇ, ਉਹ ਤੋਂ ਬਾਅਦ ਚੁੱਲ੍ਹਾ ਚੌਂਕਾ ਕੁਕਿੰਗ ਵਾਲਾ ਕੰਮ ਆਪ ਕਰ ਲੈਣਾ। ਇਹ ਚੀਜ਼ਾਂ ਵੱਖਰੀਆਂ ਨੇ ਦੂਜੇ ਸਫ਼ਰਾਂ ਨਾਲੋਂ, ਕਿਉਂਕਿ ਇੱਥੇ ਜਿਵੇਂ ਆਪਾਂ ਪਿਛਲੇ ਦੋ ਪਿੰਡ ਆਏ ਸੀਗੇ, 80 ਕਿਲੋਮੀਟਰ ਤੇ 100 ਕਿਲੋਮੀਟਰ ਬਾਅਦ ਕੋਈ ਪਿੰਡ ਮਿਲਦਾ, ਉੱਥੇ ਕੋਈ ਰੈਸਟੋਰੈਂਟ ਨਹੀਂ, ਕੋਈ ਢਾਬਾ ਨਹੀਂ, ਕੱਖ ਨਹੀਂ ਹੁੰਦਾ। ਤੁਸੀਂ ਆਪਦਾ ਉੱਦਮ ਕਰੋ, ਕੁਛ ਬਣਾ ਲਓ, ਖਾ ਲਓ, ਠੀਕ ਆ, ਨਹੀਂ ਇੱਥੇ ਕੁਛ ਨਹੀਂ ਮਿਲਣਾ, ਰਾਹ ਵੀ ਸੁੰਨੇ ਹੁੰਦੇ ਆ। ਤਾਂ ਕਰਕੇ ਐਤਕੀ ਇਹ ਚੀਜ਼ ਸੋਹਣੀ ਰਹੀ ਕਿ ਮੈਂ ਕੁਕਿੰਗ ਵਾਲਾ ਸੌਦਾ ਪੱਤਾ ਆਪਦਾ ਨਾਲ ਚੱਕੀ ਫਿਰਦਾ ਤੇ ਉਹ ਮੈਂ ਵਧੀਆ ਕਰੀ ਜਾਂਦਾ। ਦੇਖਦੇ ਹਾਂ ਆਪਾਂ ਗੈਬਰੋਨ ਦੇ ਰੰਗ। ਸਾਈਕਲ ਸਾਰਾ ਸਮਾਨ ਮੈਂ ਇੱਥੇ ਛੱਡ ਕੇ ਜਾਊਂਗਾ, ਫਿਰ ਆਪਾਂ ਬੱਸ ਚੜ੍ਹ ਕੇ ਉੱਧਰ ਦਰਸ਼ਨ ਮੇਲੇ ਕਰਕੇ ਦੁਬਾਰੇ ਇੱਥੇ ਆਵਾਂਗੇ, ਫਿਰ ਦੁਬਾਰੇ ਸਾਈਕਲਿੰਗ ਇੱਥੋਂ ਸ਼ੁਰੂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਲਾਈਕ ਜ਼ਰੂਰ ਕਰਿਓ ਤੇ ਵੀਡੀਓ ਹੇਠਾਂ ਕਮੈਂਟ ਜ਼ਰੂਰ ਕਰਿਓ। ਤੁਹਾਡੇ ਕਮੈਂਟ ਮੈਂ YouTube ਤੇ ਜ਼ਰੂਰ ਪੜ੍ਹਦਾ ਹੁੰਨਾ। ਜੇ ਨੈਟਵਰਕ ਨਾ ਹੋਵੇ, ਨੈਟਵਰਕ ਤੋਂ ਬਾਹਰ ਹੋਈਏ ਤਾਂ ਗੱਲ ਵੱਖਰੀ ਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।